ਬਹੁਤ ਹੀ ਸਤਿਕਾਰਯੋਗ ਮੰਚ ਤੇ ਵਿਰਾਜਮਾਨ ਕਵੀ ਦੋਸਤੋ, ਮੇਰੇ ਸਾਹਮਣੇ ਵਿਰਾਜਮਾਨ ਬੜੀਆਂ ਅਜ਼ੀਮ ਹਸਤੀਆਂ, ਜਿਨ੍ਹਾਂ ਦੇ ਮੇਰੇ ਮਨ ਦੇ ਵਿੱਚ ਬੜਾ ਵੱਡਾ ਪਿਆਰ ਤੇ ਸਤਿਕਾਰ ਹੈ। ਔਰ ਸ਼ਾਇਦ ਇਹ ਡਾਕਟਰ ਸਾਹਿਬਾਨ ਜਿਹੜੇ ਬੈਠੇ ਨੇ, ਡਾਕਟਰ ਕੇਹਰ ਸਿੰਘ, ਡਾਕਟਰ ਭੱਟੀ, ਡਾਕਟਰ ਖਾਨ, ਵੀ ਸੀ ਸਾਵਰ ਸਾਹਮਣੇ, ਮੈਂ ਹੋ ਸਕਦਾ ਵੀ ਅੱਜ ਪਹਿਲੀ ਵਾਰ ਇਹਨਾਂ ਦੇ ਸਾਹਮਣੇ ਕਵਿਤਾ ਪੜ੍ਹ ਰਿਹਾ ਹੋਵਾਂ। ਪੋਸੀਬਿਲਿਟੀ ਹੈ, ਯਾਦ ਨਹੀਂ, ਹੋ ਸਕਦਾ ਕਿਸੇ ਨਾ ਕਿਸੇ ਕਵੀ ਦਰਬਾਰ ਚ ਇਹਨਾਂ ਚੋਂ ਕਿਸੇ ਨੇ ਕਵਿਤਾ ਸੁਣੀ ਵੀ ਹੋਵੇ। ਤੇ ਦੂਸਰਾ ਪੱਖ ਹੈ ਕਿ ਵਿਦਿਆਰਥੀ ਵੀ ਸਾਹਮਣੇ ਬੈਠੇ ਹੋਏ ਹੈ। ਤੋ ਮੈਨੂੰ ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਵੀ ਦੋ ਦੌਰ ਚਲਾਉਣੇ ਆ, ਤੋ ਮੈਂ ਦੋਵਾਂ ਧਿਰਾਂ ਦਾ ਧਿਆਨ ਰੱਖ ਕੇ ਤੇ ਸਭ ਤੋਂ ਪਹਿਲੀ ਮੈਂ ਇੱਕ ਪੁਰਾਣੀ ਗਜ਼ਲ ਹੈ, ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦਾ। ਡਾਕਟਰ ਸਾਹਿਬ, ਕਿ ਜਿਸਮ ਤੇ ਵੱਜਦੇ ਪੱਥਰਾਂ ਚੋਂ ਵੀ ਸੁਣ ਸਕਦੀ ਹੈ ਤਾਲ ਕੋਈ ਤਾਂ, ਜਿਸਮ ਤੇ ਵੱਜਦੇ ਪੱਥਰਾਂ ਚੋਂ ਵੀ ਸੁਣ ਸਕਦੀ ਹੈ ਤਾਲ ਕੋਈ ਤਾਂ, ਦਿਲ ਦੇ ਜੰਗਲ ਦੇ ਵਿੱਚ ਲੱਗੀ ਅੱਗ ਵਿੱਚ ਗੀਤ ਵੀ ਹੋ ਸਕਦੇ ਨੇ। ਔਰ ਮਨ ਦੇ ਰੇਗਿਸਤਾਨ 'ਚ ਵੀ ਸਰਗਮ ਦਾ ਚਸ਼ਮਾ ਫੁੱਟ ਸਕਦਾ ਹੈ। ਰੂਹ ਦੇ ਰੁੱਖ ਤੋਂ ਝੜਦੇ ਪੱਤੇ ਇੱਕ ਸੰਗੀਤ ਵੀ ਹੋ ਸਕਦੇ ਨੇ। ਜਿਸਮ ਤੇ ਵੱਜਦੇ ਪੱਥਰਾਂ ਚੋਂ ਵੀ ਸੁਣ ਸਕਦੀ ਹੈ ਤਾਲ ਕੋਈ ਤਾਂ, ਦਿਲ ਦੇ ਜੰਗਲ ਦੇ ਵਿੱਚ ਲੱਗੀ ਅੱਗ ਵਿੱਚ ਗੀਤ ਵੀ ਹੋ ਸਕਦੇ ਨੇ। ਮਨ ਦੇ ਰੇਗਿਸਤਾਨ 'ਚ ਵੀ ਸਰਗਮ ਦਾ ਚਸ਼ਮਾ ਫੁੱਟ ਸਕਦਾ ਹੈ। ਰੂਹ ਦੇ ਰੁੱਖ ਤੋਂ ਝੜਦੇ ਪੱਤੇ ਇੱਕ ਸੰਗੀਤ ਵੀ ਹੋ ਸਕਦੇ ਨੇ। ਔਰ ਸਾਗਰ ਵੱਲ ਨੂੰ ਵਹਿੰਦੇ ਪਾਣੀ ਪਰਬਤ ਵੱਲ ਵੀ ਮੁੜ ਸਕਦੇ ਨੇ। ਸਾਗਰ ਵੱਲ ਨੂੰ ਵਹਿੰਦੇ ਪਾਣੀ ਪਰਬਤ ਵੱਲ ਵੀ ਮੁੜ ਸਕਦੇ ਨੇ। ਪੌਣਾਂ ਵਿੱਚ ਭਟਕਦੇ ਪੱਤੇ ਮੁੜ ਸ਼ਾਖਾਂ ਸੰਗ ਜੁੜ ਸਕਦੇ ਨੇ। ਸੁੱਚਾ ਹੋਵੇ ਇਸ਼ਕ ਦਾ ਜਜ਼ਬਾ, ਜੇਕਰ ਸਿਦਕ ਮੁਕੰਮਲ ਹੋਵੇ, ਤੱਤੀ ਤਵੀ ਤੇ ਭੱਠ ਦਾ ਰੇਤਾ ਠੰਡੇ ਸੀਤ ਵੀ ਹੋ ਸਕਦੇ ਨੇ।
ਔਰ ਕੀ ਉਸ ਲਿਖਿਆ, ਕੀ ਉਸ ਪੜ੍ਹਿਆ, ਕੀ ਮੈਂ ਸੁਣਿਆ, ਕੀ ਤੂੰ ਆਖਿਆ। ਕੀ ਉਸ ਲਿਖਿਆ, ਕੀ ਉਸ ਪੜ੍ਹਿਆ, ਕੀ ਮੈਂ ਸੁਣਿਆ, ਕੀ ਤੂੰ ਆਖਿਆ। ਕੀ ਸਿਰਲੇਖ, ਕਹਾਣੀ ਕਿਸ ਦੀ, ਕਾਹਦਾ ਸਾਰ ਤੇ ਕਵਣ ਵਿਆਖਿਆ। ਇੱਕੋ ਅੱਖਰ ਚੋਂ ਮਿਲ ਸਕਦਾ ਹੈ ਆਪਣੇ ਹੋਣ ਥੀਣ ਦਾ ਮਕਸਦ, ਔਰ ਸਭੇ ਵੇਦ ਕਤੇਬ ਮਹਿਜ਼ ਇੱਕ ਬਾਤ ਚੀਤ ਵੀ ਹੋ ਸਕਦੇ ਨੇ। ਔਰ ਆਪਣੇ ਆਪਣੇ ਸ਼ੀਸ਼ੇ ਸਭ ਦੇ, ਆਪਣੀ ਆਪਣੀ ਅੱਖ ਹੈ ਯਾਰਾ। ਆਪਣੇ ਆਪਣੇ ਸ਼ੀਸ਼ੇ ਸਭ ਦੇ, ਆਪਣੀ ਆਪਣੀ ਅੱਖ ਹੈ ਯਾਰਾ। ਸਭ ਦਾ ਇਸ ਥਾਂ ਵਿਚਰਨ ਦਾ ਅੰਦਾਜ਼ ਹੀ ਵੱਖੋ ਵੱਖ ਹੈ ਯਾਰਾ। ਮੈਂ ਤੇਰੇ ਬਲਦੇ ਬੋਲਾਂ ਚੋਂ ਵੀ ਸੂਹੇ ਫੁੱਲ ਚੁਣ ਸਕਦਾ ਹਾਂ, ਔਰ ਤੈਨੂੰ ਮੇਰੇ ਅੱਥਰੂ ਪੱਥਰ ਜਿਹੇ ਪ੍ਰਤੀਤ ਵੀ ਹੋ ਸਕਦੇ ਨੇ। ਔਰ ਹਰ ਪਲ, ਹਰ ਥਾਂ, ਹਰ ਸ਼ੈ ਦਾ ਹੀ ਰੂਪ ਬਦਲਦਾ ਰਹਿੰਦਾ ਹੈ ਇੱਥੇ। ਹਰ ਪਲ, ਹਰ ਥਾਂ, ਹਰ ਸ਼ੈ ਦਾ ਹੀ ਰੂਪ ਬਦਲਦਾ ਰਹਿੰਦਾ ਹੈ ਇੱਥੇ। ਮਿੱਟੀ ਸੋਨੇ ਵਿੱਚ, ਸੋਨਾ ਮਿੱਟੀ ਵਿੱਚ ਢਲਦਾ ਰਹਿੰਦਾ ਹੈ ਇੱਥੇ। ਕੌਣ ਕਿਸੇ ਦਾ ਯਾਰ ਹੈ ਇੱਥੇ, ਸਭ ਕੁਝ ਬਦਲਣਹਾਰ ਹੈ ਇੱਥੇ। ਜਿਹੜੇ ਅੱਜ ਅਨੁਕੂਲ ਨੇ, ਉਹ ਭਲਕੇ ਵਿਪਰੀਤ ਵੀ ਹੋ ਸਕਦੇ ਨੇ। ਔਰ ਘੁੰਡ ਹਟਾ ਕੇ, ਡਾਕਟਰ ਸਾਹਿਬ ਸ਼ੇਰ ਵੇਖਣਾ ਕਿ ਘੁੰਡ ਹਟਾ ਕੇ, ਪਰਦੇ ਲਾਹ ਕੇ, ਫਿਕਰ ਮੁਕਾ ਕੇ ਮਿਲ ਸਕਦੇ ਹੋ। ਘੁੰਡ ਹਟਾ ਕੇ, ਪਰਦੇ ਲਾਹ ਕੇ, ਫਿਕਰ ਮੁਕਾ ਕੇ ਮਿਲ ਸਕਦੇ ਹੋ। ਜੋ ਕਹਿੰਦੇ ਸਨ ਸਾਨੂੰ ਮੌਤੋਂ ਅੱਗੇ ਆ ਕੇ ਮਿਲ ਸਕਦੇ ਹੋ। ਮੇਲ ਰਹੇ ਨੇ ਨਾਗਾਂ ਅੱਗੇ, ਬਣ ਕੇ ਬੀਨਾਂ ਬੰਸਰੀਆਂ ਉਹ। ਮੇਲ ਰਹੇ ਨੇ ਨਾਗਾਂ ਅੱਗੇ, ਬਣ ਕੇ ਬੀਨਾਂ ਬੰਸਰੀਆਂ ਉਹ। ਭੇਤ ਨਹੀਂ ਸੀ ਇਹ ਜੋਗੀ ਇੰਨੇ ਭੈ ਭੀਤ ਵੀ ਹੋ ਸਕਦੇ ਨੇ। ਘੁੰਡ ਹਟਾ ਕੇ, ਪਰਦੇ ਲਾਹ ਕੇ, ਫਿਕਰ ਮੁਕਾ ਕੇ ਮਿਲ ਸਕਦੇ ਹੋ। ਜੋ ਕਹਿੰਦੇ ਸਨ ਸਾਨੂੰ ਮੌਤੋਂ ਅੱਗੇ ਆ ਕੇ ਮਿਲ ਸਕਦੇ ਹੋ। ਮੇਲ ਰਹੇ ਨੇ ਨਾਗਾਂ ਅੱਗੇ, ਬਣ ਕੇ ਬੀਨਾਂ ਬੰਸਰੀਆਂ ਉਹ। ਭੇਤ ਨਹੀਂ ਸੀ ਇਹ ਜੋਗੀ ਇੰਨੇ ਭੈ ਭੀਤ ਵੀ ਹੋ ਸਕਦੇ ਨੇ। ਔਰ ਦਿਨ ਚੜ੍ਹਿਆ ਤਾਂ ਦਿਨ ਆਖਿਆ ਮੈਂ, ਰਾਤ ਪਈ ਤਾਂ ਰਾਤ ਕਹੀ ਹੈ। ਦਿਨ ਚੜ੍ਹਿਆ ਤਾਂ ਦਿਨ ਆਖਿਆ ਮੈਂ, ਰਾਤ ਪਈ ਤਾਂ ਰਾਤ ਕਹੀ ਹੈ। ਜਿਸ ਤੇ ਮੈਨੂੰ ਭੋਰਾ ਸ਼ੱਕ ਨਹੀਂ, ਮੈਂ ਓਨੀ ਹੀ ਬਾਤ ਕਹੀ ਹੈ। ਦਿਨ ਚੜ੍ਹਿਆ ਤਾਂ ਦਿਨ ਆਖਿਆ ਮੈਂ, ਰਾਤ ਪਈ ਤਾਂ ਰਾਤ ਕਹੀ ਹੈ।
ਜਿਸ ਤੇ ਮੈਨੂੰ ਭੋਰਾ ਸ਼ੱਕ ਨਹੀਂ, ਮੈਂ ਓਨੀ ਹੀ ਬਾਤ ਕਹੀ ਹੈ। ਫਿਰ ਜੋ ਆਏ ਮੇਰੇ ਹਿੱਸੇ, ਮੈਨੂੰ ਕੀ ਚਿੰਤਾ, ਉਹ ਕਿੱਸੇ ਛਿਣ ਭੰਗਰ ਵੀ ਹੋ ਸਕਦੇ ਨੇ, ਕਾਲਾਤੀਤ ਵੀ ਹੋ ਸਕਦੇ ਨੇ। ਔਰ ਜਿਸਮ ਤੇ ਵੱਜਦੇ ਪੱਥਰਾਂ ਚੋਂ ਵੀ ਸੁਣ ਸਕਦੀ ਹੈ ਤਾਲ ਕੋਈ ਤਾਂ, ਦਿਲ ਦੇ ਜੰਗਲ ਦੇ ਵਿੱਚ ਲੱਗੀ ਅੱਗ ਵਿੱਚ ਗੀਤ ਵੀ ਹੋ ਸਕਦੇ ਨੇ। ਉਹ ਮਨ ਦੇ ਰੇਗਿਸਤਾਨ 'ਚ ਵੀ ਸਰਗਮ ਦਾ ਚਸ਼ਮਾ ਫੁੱਟ ਸਕਦਾ ਹੈ। ਰੂਹ ਦੇ ਰੁੱਖ ਤੋਂ ਝੜਦੇ ਪੱਤੇ ਇੱਕ ਸੰਗੀਤ ਵੀ ਹੋ ਸਕਦੇ ਨੇ, ਇੱਕ ਸੰਗੀਤ ਵੀ ਹੋ ਸਕਦੇ ਨੇ। ਜੇਕਰ ਤਾਂਘਾਂ ਸਾਬਤ ਰਹੀਆਂ, ਜੇ ਅਹਿਸਾਸ ਖਲੋਏ ਤਾਂ। ਜੇਕਰ ਤਾਂਘਾਂ ਸਾਬਤ ਰਹੀਆਂ, ਜੇ ਅਹਿਸਾਸ ਖਲੋਏ ਤਾਂ, ਉਹ ਵਾਅਦਾ ਹੈ ਕਿ ਫੇਰ ਮਿਲਾਂਗੇ, ਜੇ ਉਦੋਂ ਤੱਕ ਹੋਏ ਤਾਂ। ਜੇਕਰ ਤਾਂਘਾਂ ਸਾਬਤ ਰਹੀਆਂ, ਜੇ ਅਹਿਸਾਸ ਖਲੋਏ ਤਾਂ, ਉਹ ਵਾਅਦਾ ਹੈ ਕਿ ਫੇਰ ਮਿਲਾਂਗੇ, ਜੇ ਉਦੋਂ ਤੱਕ ਹੋਏ ਤਾਂ। ਔਰ ਫਿਰ ਕੀ ਹੈ ਜੇ ਪੁਤਲੀ ਚੋਂ ਚੰਗਿਆੜਾ ਮੱਧਮ ਪੈ ਚੱਲਿਆ। ਫਿਰ ਕੀ ਹੈ ਜੇ ਪੁਤਲੀ ਚੋਂ ਚੰਗਿਆੜਾ ਮੱਧਮ ਪੈ ਚੱਲਿਆ, ਹੁਣ ਵੀ ਨੀਰ ਸੰਭਾਲੀ ਬੈਠੇ ਨੇ ਅੱਖੀਆਂ ਦੇ ਕੋਏ ਤਾਂ। ਹੁਣ ਵੀ ਨੀਰ ਸੰਭਾਲੀ ਬੈਠੇ ਨੇ ਅੱਖੀਆਂ ਦੇ ਕੋਏ ਤਾਂ। ਔਰ ਮਨ ਦਾ ਪੱਧਰਾਪਣ ਨਾ ਉਖੜੇ, ਥਿੜਕੇ ਨਾ ਗੀਤਾਂ ਦੀ ਲੈ। ਮਨ ਦਾ ਪੱਧਰਾਪਣ ਨਾ ਉਖੜੇ, ਥਿੜਕੇ ਨਾ ਗੀਤਾਂ ਦੀ ਲੈ। ਤੁਰਦੇ ਬੰਦੇ ਮੂਹਰੇ ਆਉਂਦੇ ਹੀ ਨੇ ਟਿੱਬੇ ਟੋਏ ਤਾਂ। ਔਰ ਸੂਰਜ, ਚੰਨ, ਸਿਤਾਰੇ, ਜੁਗਨੂੰ, ਦੀਵੇ, ਸਭ ਕੁਝ ਮਿੱਟੀ ਦਾ। ਸੂਰਜ, ਚੰਨ, ਸਿਤਾਰੇ, ਜੁਗਨੂੰ, ਦੀਵੇ, ਸਭ ਕੁਝ ਮਿੱਟੀ ਦਾ। ਔਰ ਮਿੱਟੀ ਦੇ ਮਾਧੋ ਹੀ ਦਿਸਣਗੇ ਇਹਨਾਂ ਦੀ ਲੋਏ ਤਾਂ। ਸੂਰਜ, ਚੰਨ, ਸਿਤਾਰੇ, ਜੁਗਨੂੰ, ਦੀਵੇ, ਸਭ ਕੁਝ ਮਿੱਟੀ ਦਾ। ਔਰ ਮਿੱਟੀ ਦੇ ਮਾਧੋ ਹੀ ਦਿਸਣਗੇ ਇਹਨਾਂ ਦੀ ਲੋਏ ਤਾਂ। ਔਰ vijayvivek, ਇਸ ਉਲਟੀ ਨੈਂ ਵਿੱਚ ਕੁਝ ਹਿੱਸਾ ਤੇਰਾ ਵੀ ਹੈ। vijayvivek, ਇਸ ਉਲਟੀ ਨੈਂ ਵਿੱਚ ਕੁਝ ਹਿੱਸਾ ਤੇਰਾ ਵੀ ਹੈ। ਪੱਥਰ ਤਾਂਹੀਓਂ ਤੈਰਨ ਲੱਗੇ ਜੇ ਤੂੰ ਫੁੱਲ ਡੁਬੋਏ ਤਾਂ। ਪੱਥਰ ਤਾਂਹੀਓਂ ਤੈਰਨ ਲੱਗੇ ਜੇ ਤੂੰ ਫੁੱਲ ਡੁਬੋਏ ਤਾਂ। ਔਰ ਇੱਕ ਛੋਟੀ ਜਿਹੀ ਗਜ਼ਲ ਹੋਰ ਕਰ ਰਿਹਾ ਕਿ ਜਿਵੇਂ ਹਯਾਤੀ ਲੋਚਦੀ ਉਵੇਂ ਹੀ ਕਰ ਲੈ।
ਜਿਵੇਂ ਹਯਾਤੀ ਲੋਚਦੀ ਉਵੇਂ ਹੀ ਕਰ ਲੈ, ਉਹ ਖੁਸ਼ੀਆਂ ਨੇ ਤਾਂ ਮਾਣ ਲੈ, ਦੁੱਖ ਨੇ ਤਾਂ ਜਰ ਲੈ। ਜਿਵੇਂ ਹਯਾਤੀ ਲੋਚਦੀ ਉਵੇਂ ਹੀ ਕਰ ਲੈ, ਖੁਸ਼ੀਆਂ ਨੇ ਤਾਂ ਮਾਣ ਲੈ, ਦੁੱਖ ਨੇ ਤਾਂ ਜਰ ਲੈ। ਔਰ ਜਿੱਦਾਂ ਬੰਜਰ ਖੇਤ ਚੋਂ ਲੰਘਣ ਚਰਵਾਹੇ, ਜਿੱਦਾਂ ਬੰਜਰ ਖੇਤ ਚੋਂ ਲੰਘਣ ਚਰਵਾਹੇ, ਤੂੰ ਵੀ ਇਸ ਜਹਾਨ ਚੋਂ ਕੁਝ ਉਵੇਂ ਗੁਜ਼ਰ ਲੈ। ਜਿੱਦਾਂ ਬੰਜਰ ਖੇਤ ਚੋਂ ਲੰਘਣ ਚਰਵਾਹੇ, ਬੰਜਰ ਨੂੰ ਮੈਂ ਐਮਫਸਾਈਜ਼ ਕਰਕੇ ਕਹਿ ਰਿਹਾ ਫਿਰ ਦੁਬਾਰਾ ਕਿ ਜਿੱਦਾਂ ਬੰਜਰ ਖੇਤ ਚੋਂ ਲੰਘਣ ਚਰਵਾਹੇ, ਤੂੰ ਵੀ ਇਸ ਜਹਾਨ ਚੋਂ ਕੁਝ ਉਵੇਂ ਗੁਜ਼ਰ ਲੈ। ਔਰ ਇੱਕੋ ਵਾਰੀ ਸੁੱਟਣਾ ਮੁਨਸਫ ਦੇ ਮੂਹਰੇ, ਇੱਕੋ ਵਾਰੀ ਸੁੱਟਣਾ ਮੁਨਸਫ ਦੇ ਮੂਹਰੇ, ਚੰਗਾ ਮੰਦਾ ਬੰਨ੍ਹ ਕੇ ਮੋਢੇ ਤੇ ਧਰ ਲੈ। ਔਰ ਬੁੱਲ੍ਹ ਸੁੱਕਣੇ ਜਿੰਦ ਲੂਸਣੀ ਅਣਜਾਣੇ ਰਾਹ ਤੇ, ਬੁੱਲ੍ਹ ਸੁੱਕਣੇ ਜਿੰਦ ਲੂਸਣੀ ਅਣਜਾਣੇ ਰਾਹ ਤੇ, ਵਕਤ ਵਿਹਾ ਨਾ ਕਮਲੀਏ ਕੋਈ ਭਾਂਡਾ ਭਰ ਲੈ। ਵਕਤ ਵਿਹਾ ਨਾ ਕਮਲੀਏ ਕੋਈ ਭਾਂਡਾ ਭਰ ਲੈ। ਔਰ ਇੱਕ ਸ਼ੇਰ ਹੈ ਕਿ ਇਹਦੇ 'ਚ ਸ਼ਬਦ ਹੈ ਇੱਕ ਰੱਤੀ ਰੋੜੀ। ਰੱਤੀ ਰੋੜੀ ਮੇਰਾ ਪਿੰਡ ਹੈ ਜਿੱਥੇ ਮੈਂ ਜਨਮਿਆ ਤੇ ਸੋਲਾਂ ਸਾਲ ਦੀ ਉਮਰ ਤੱਕ ਉਸ ਪਿੰਡ ਵਿੱਚ ਰਿਹਾ। ਔਰ ਵਕਤ ਵਿਹਾ ਨਾ ਕਮਲੀਏ ਕੋਈ ਭਾਂਡਾ ਭਰ ਲੈ, ਔਰ ਸਿਆਣਾ ਬਣ ਕੇ ਸਿਆਣ ਲੈ ਕਿਣਕੇ ਚੋਂ ਕੁੱਲ ਨੂੰ। ਸਿਆਣਾ ਬਣ ਕੇ ਸਿਆਣ ਲੈ ਕਿਣਕੇ ਚੋਂ ਕੁੱਲ ਨੂੰ, ਰੱਤੀ ਰੋੜੀ ਵਿੱਚ ਹੀ ਲੱਭ ਅੰਮ੍ਰਿਤਸਰ ਲੈ। ਸਿਆਣਾ ਬਣ ਕੇ ਸਿਆਣ ਲੈ ਕਿਣਕੇ ਚੋਂ ਕੁੱਲ ਨੂੰ, ਰੱਤੀ ਰੋੜੀ ਵਿੱਚ ਹੀ ਲੱਭ ਅੰਮ੍ਰਿਤਸਰ ਲੈ। ਔਰ ਕਹਿ ਦੇ vijayvivek ਨੂੰ ਛੱਡ ਕੇ ਮਨਮੱਤੀਆਂ, ਰੋ ਰੋ ਕਾਫੀ ਜੀ ਲਿਆ ਹੁਣ ਹੱਸ ਕੇ ਮਰ ਲੈ। ਰੋ ਰੋ ਕਾਫੀ ਜੀ ਲਿਆ ਹੁਣ ਹੱਸ ਕੇ ਮਰ ਲੈ। ਰੋ ਰੋ ਕਾਫੀ ਜੀ ਲਿਆ ਹੁਣ ਹੱਸ ਕੇ ਮਰ ਲੈ। Thank you. ਕਿਉਂਕਿ ਹੁਨਰ ਨੂੰ ਹੱਥਾਂ ਤੇ ਮਾਣ ਹੋਵੇ, ਲਗਨ ਨੂੰ ਦਿਲ ਤੇ ਯਕੀਨ ਹੋਵੇ। ਹੁਨਰ ਨੂੰ ਹੱਥਾਂ ਤੇ ਮਾਣ ਹੋਵੇ, ਲਗਨ ਨੂੰ ਦਿਲ ਤੇ ਯਕੀਨ ਹੋਵੇ, ਇਹ ਤਖਤ ਹੋਵੇ ਮੁਹੱਬਤਾਂ ਦਾ ਤੇ ਸੱਚ ਗੱਦੀ ਨਸ਼ੀਨ ਹੋਵੇ। ਔਰ ਮੈਂ ਅੱਕ ਚੁੱਕਾ ਹਾਂ ਸੁਣ ਕੇ ਬਾਤਾਂ ਤੇ ਥੱਕ ਚੁੱਕਾ ਕਿਤਾਬਾਂ ਪੜ੍ਹ ਕੇ। ਮੈਂ ਅੱਕ ਚੁੱਕਾ ਹਾਂ ਸੁਣ ਕੇ ਬਾਤਾਂ ਤੇ ਥੱਕ ਚੁੱਕਾ ਕਿਤਾਬਾਂ ਪੜ੍ਹ ਕੇ, ਤੇ ਢੂੰਡਦਾ ਹਾਂ ਮੈਂ ਲਫ਼ਜ਼ ਐਸਾ ਜੋ ਰੋਜ਼ ਤਾਜ਼ਾ ਤਰੀਨ ਹੋਵੇ।
ਮੈਂ ਅੱਕ ਚੁੱਕਾ ਹਾਂ ਸੁਣ ਕੇ ਬਾਤਾਂ ਤੇ ਥੱਕ ਚੁੱਕਾ ਕਿਤਾਬਾਂ ਪੜ੍ਹ ਕੇ, ਤੇ ਢੂੰਡਦਾ ਹਾਂ ਮੈਂ ਲਫ਼ਜ਼ ਐਸਾ ਜੋ ਰੋਜ਼ ਤਾਜ਼ਾ ਤਰੀਨ ਹੋਵੇ। ਔਰ ਮੈਂ ਕਦ ਇਹ ਚਾਹਿਆ ਸੀ ਬੀਬਾ ਬੰਦਾ ਬੇਜਾਨ ਪੁਰਜ਼ੇ ਦੇ ਵਾਂਗ ਘੁੰਮੇ। ਮੈਂ ਕਦ ਇਹ ਚਾਹਿਆ ਸੀ ਬੀਬਾ ਬੰਦਾ ਬੇਜਾਨ ਪੁਰਜ਼ੇ ਦੇ ਵਾਂਗ ਘੁੰਮੇ। ਮੈਂ ਕਦ ਇਹ ਚਾਹਿਆ ਸੀ ਦੁਨੀਆ ਐਦਾਂ ਦੀ ਦਿਲ ਵਿਹੂਣੀ ਮਸ਼ੀਨ ਹੋਵੇ। ਮੈਂ ਕਦ ਇਹ ਚਾਹਿਆ ਸੀ ਬੀਬਾ ਬੰਦਾ ਬੇਜਾਨ ਪੁਰਜ਼ੇ ਦੇ ਵਾਂਗ ਘੁੰਮੇ। ਮੈਂ ਕਦ ਇਹ ਚਾਹਿਆ ਸੀ ਦੁਨੀਆ ਐਦਾਂ ਦੀ ਦਿਲ ਵਿਹੂਣੀ ਮਸ਼ੀਨ ਹੋਵੇ। ਔਰ ਇੱਕ ਸ਼ੇਰ ਹੈ ਕਿ ਹੈ ਕੋਈ ਜੁਰਅਤ ਜਨੂਨ ਜਜ਼ਬਾ, ਵਿਦਿਆਰਥੀਆਂ ਲਈ, ਮੈਂ ਵਿਦਿਆਰਥੀਆਂ ਦੇ ਨਾਂ ਕਰ ਰਿਹਾ ਸ਼ੇਰ, ਕਿ ਹੈ ਕੋਈ ਜੁਰਅਤ ਜਨੂਨ ਜਜ਼ਬਾ, ਹੈ ਕੋਈ ਚਾਨਣ ਚਿਰਾਗ ਚਿਹਰਾ। ਹੈ ਕੋਈ ਜੁਰਅਤ ਜਨੂਨ ਜਜ਼ਬਾ, ਹੈ ਕੋਈ ਚਾਨਣ ਚਿਰਾਗ ਚਿਹਰਾ, ਜੋ ਮੈਥੋਂ ਵੱਧ ਕੇ ਬੇਬਾਕ ਹੋਵੇ, ਜੋ ਤੈਥੋਂ ਵੱਧ ਕੇ ਹੁਸੀਨ ਹੋਵੇ। ਹੈ ਕੋਈ ਜੁਰਅਤ ਜਨੂਨ ਜਜ਼ਬਾ, ਹੈ ਕੋਈ ਚਾਨਣ ਚਿਰਾਗ ਚਿਹਰਾ, ਜੋ ਮੈਥੋਂ ਵੱਧ ਕੇ ਬੇਬਾਕ ਹੋਵੇ, ਜੋ ਤੈਥੋਂ ਵੱਧ ਕੇ ਹੁਸੀਨ ਹੋਵੇ। ਔਰ ਨਦੀ ਵੀ ਕੀ ਹੈ ਜੋ ਵਗਣ ਵੇਲੇ ਖਿਆਲ ਰੱਖਦੀ ਹੈ ਕੰਢਿਆਂ ਦਾ। ਨਦੀ ਵੀ ਕੀ ਹੈ ਜੋ ਵਗਣ ਵੇਲੇ ਖਿਆਲ ਰੱਖਦੀ ਹੈ ਕੰਢਿਆਂ ਦਾ। ਔਰ ਕਵੀ ਵੀ ਕੀ ਹੈ ਜੋ ਬਹਿਰ ਦੀ ਹੀ ਮਸੰਦਗੀ ਦੇ ਅਧੀਨ ਹੋਵੇ। ਕਵੀ ਵੀ ਕੀ ਹੈ ਜੋ ਬਹਿਰ ਦੀ ਹੀ ਮਸੰਦਗੀ ਦੇ ਅਧੀਨ ਹੋਵੇ। ਹੁਨਰ ਨੂੰ ਹੱਥਾਂ ਤੇ ਮਾਣ ਹੋਵੇ, ਲਗਨ ਨੂੰ ਦਿਲ ਤੇ ਯਕੀਨ ਹੋਵੇ। ਇਹ ਤਖਤ ਹੋਵੇ ਮੁਹੱਬਤਾਂ ਦਾ ਤੇ ਸੱਚ ਗੱਦੀ ਨਸ਼ੀਨ ਹੋਵੇ। ਔਰ ਇੱਕ ਡਾਕਟਰ ਸਾਹਿਬ ਦਾ ਹੁਕਮ ਹੈ, ਇੱਕ ਚਾਰ ਲਾਈਨਾਂ ਅੱਜ ਤੋਂ ਬਹੁਤ ਪੈਂਤੀ ਸਾਲ ਲਗਭਗ ਪਹਿਲਾਂ ਲਿਖੀਆਂ ਸੀ, ਇਹਨਾਂ ਨੇ ਕਿਤੋਂ ਪੜ੍ਹੀਆਂ ਹੋਣੀਆਂ ਤੇ ਮੈਂ ਹੁਣ ਹੈਰਾਨ ਵੀ ਹੋ ਰਿਹਾ ਸੀ ਵੀ ਜਦੋਂ ਇਹ ਲਿਖੀਆਂ ਗਈਆਂ ਸੀ ਸਤਰਾਂ, ਉਹ ਇਹਨਾਂ ਦੇ ਪਿੱਛੇ ਜੋ ਮਤਲਬ ਜਾਣੀ ਜੋ ਕੁਛ ਸੀ ਉਹ ਬਿਲਕੁਲ ਹੀ ਹੋਰ ਤਰ੍ਹਾਂ ਦਾ ਸੀ। ਪਰ ਕਵੀ ਜਦੋਂ ਸੁਣਾਉਂਦਾ ਕਵਿਤਾ ਜਾਂ ਕਵੀ ਕਵਿਤਾ ਲਿਖਦਾ ਤਾਂ ਉਹਦੀ ਜਿਹੜੀ ਕੰਪਲੀਟ ਆ ਉਹ ਸਰੋਤੇ ਜਾਂ ਪਾਠਕ ਦੇ ਨਾਲ ਮਿਲ ਕੇ ਦੋਵੇਂ ਇਕੱਠੇ ਉਹਨੂੰ ਕੰਪਲੀਟ ਕਰਦੇ ਆ। ਅਤੇ ਉਹ ਮੈਨੂੰ ਮਤਲਬ ਇਉਂ ਜਿਹਾ ਲੱਗਿਆ ਵੀ ਉਹ ਬੜਾ ਕੁਛ ਹੋਰ ਹੀ ਤਰ੍ਹਾਂ ਮੇਰੇ ਜ਼ਿਹਨ ਦੇ ਵਿੱਚ, ਇਹਦੇ ਪਿਛੋਕੜ ਦੇ ਵਿੱਚ ਹੋਰ ਕੁਛ ਸੀ। ਅਤੇ ਹੁਣ ਜਿਹੜੀ ਉਹਦੇ ਵਿੱਚੋਂ ਜੋ ਉਮੀਦ ਕੀਤੀ ਜਾ ਰਹੀ ਹੈ ਜਾਂ ਜੋ ਮਤਲਬ ਹਾਂ, ਐਕਸਪੈਕਟ ਕੀਤਾ ਜਾ ਰਿਹਾ ਉਹ ਬੜਾ ਕੁਛ ਹੋਰ ਤਰ੍ਹਾਂ ਦਾ ਮੈਂ ਸਮਝਦਾ ਮਤਲਬ ਉਸ ਗੱਲ ਨੂੰ ਵੀ। ਤੇ ਉਹ ਕਿਹਾ ਕਿ ਉਹ ਚਾਰ ਲਾਈਨਾਂ ਜੀ ਕਿ ਦੂਰ ਕਦਮ ਤੋਂ ਅਜੇ ਹੈ ਮੰਜ਼ਿਲ, ਨਜ਼ਰੋਂ ਦੂਰ ਸਵੇਰਾ। ਦੂਰ ਕਦਮ ਤੋਂ ਅਜੇ ਹੈ ਮੰਜ਼ਿਲ, ਨਜ਼ਰੋਂ ਦੂਰ ਸਵੇਰਾ, ਔਰ ਪਾਣੀ ਧੁੱਪ ਹਵਾ ਨਹੀਂ ਭੋਰਾ, ਅੱਗ ਤੇ ਲਹੂ ਬਥੇਰਾ। ਦੂਰ ਕਦਮ ਤੋਂ ਅਜੇ ਹੈ ਮੰਜ਼ਿਲ, ਨਜ਼ਰੋਂ ਦੂਰ ਸਵੇਰਾ, ਪਾਣੀ ਧੁੱਪ ਹਵਾ ਨਹੀਂ ਭੋਰਾ, ਅੱਗ ਤੇ ਲਹੂ ਬਥੇਰਾ। ਔਰ ਗਮਲੇ ਦੇ ਵਿੱਚ ਤਪਦਾ ਰੇਤਾ, ਕਮਰੇ ਵਿੱਚ ਹਨੇਰਾ, ਨੀ ਉੱਗ ਪੈ ਮਲੂਕ ਮਹਿੰਦੀਏ ਜੇ ਤੇਰਾ ਅਜੇ ਵੀ ਉੱਗਣ ਦਾ ਜੇਰਾ। ਨੀ ਉੱਗ ਪੈ ਮਲੂਕ ਮਹਿੰਦੀਏ ਜੇ ਤੇਰਾ ਅਜੇ ਵੀ ਉੱਗਣ ਦਾ ਜੇਰਾ। ਤੇ ਇੱਕ ਮੇਰਾ ਵੀ ਜੀ ਕੀਤਾ ਕਿ ਮੈਂ ਇੱਕ ਕਵਿਤਾ ਸੁਣਾਵਾਂ ਕਿ ਬਾਬੇ ਦੀ ਬਾਣੀ ਦੇ ਵਿੱਚ ਜੋ ਇੱਕ ਡਾਇਲੈਕਟ ਦੇਖਿਆ ਗਿਆ, ਮੈਂ ਜੋ ਮਹਿਸੂਸ ਕੀਤਾ, ਉਹਨੂੰ ਮੈਂ ਉਹ ਨਜ਼ਮ ਦੇ ਵਿੱਚ ਉਤਰ ਗਿਆ। ਤਾਂ ਉਹ ਹੈ ਕਿ ਬਾਬੇ ਦੀ ਬਾਣੀ ਮਾਖਿਓਂ ਦਾ ਮਟਕਾ, ਵਿੱਚ ਪੰਜ ਸੱਤ ਬੂੰਦਾਂ ਮੇਰੀਆਂ ਵੀ। ਬਾਬੇ ਦੀ ਬਾਣੀ ਮਾਖਿਓਂ ਦਾ ਮਟਕਾ, ਵਿੱਚ ਪੰਜ ਸੱਤ ਬੂੰਦਾਂ ਮੇਰੀਆਂ ਵੀ। ਔਰ ਬਾਬੇ ਦੀ ਬਾਣੀ ਅਡੋਲ ਬੋਹਿਥਾ, ਬੋਹਿਥੇ 'ਚ ਘੁੰਮਣ ਘੇਰੀਆਂ ਵੀ। ਬਾਬੇ ਦੀ ਬਾਣੀ ਮਾਖਿਓਂ ਦਾ ਮਟਕਾ, ਵਿੱਚ ਪੰਜ ਸੱਤ ਬੂੰਦਾਂ ਮੇਰੀਆਂ ਵੀ। ਔਰ ਬਾਬੇ ਦੀ ਬਾਣੀ ਅਡੋਲ ਬੋਹਿਥਾ, ਬੋਹਿਥੇ 'ਚ ਘੁੰਮਣ ਘੇਰੀਆਂ ਵੀ। ਔਰ ਬਾਬੇ ਦੀ ਬਾਣੀ ਦੇ ਤੱਤ ਫੱਟ ਵਾਅਦੇ, ਬਾਬੇ ਦੀ ਬਾਣੀ ਦੇ ਤੱਤ ਫੱਟ ਵਾਅਦੇ, ਮਨਮਤੀਆਂ ਲਈ ਦੇਰੀਆਂ ਵੀ। ਬਾਬੇ ਦੀ ਬਾਣੀ ਦੇ ਤੱਤ ਤੱਟ ਫੱਟ ਵਾਅਦੇ, ਮਨਮਤੀਆਂ ਲਈ ਦੇਰੀਆਂ ਵੀ। ਔਰ ਬਾਬੇ ਦੀ ਬਾਣੀ 'ਚ ਕੱਖਾਂ ਨੂੰ ਠੌਰਾਂ, ਬਾਬੇ ਦੀ ਬਾਣੀ ਹਨੇਰੀਆਂ ਵੀ। ਬਾਬੇ ਦੀ ਬਾਣੀ 'ਚ ਕੱਖਾਂ ਨੂੰ ਠੌਰਾਂ, ਬਾਬੇ ਦੀ ਬਾਣੀ ਹਨੇਰੀਆਂ ਵੀ। ਔਰ ਬਾਬੇ ਦੀ ਬਾਣੀ ਦੇ ਨਸ਼ਤਰ ਤਿਖੇਰੇ, ਕੋਲ ਮਲਮ ਦੀਆਂ ਢੇਰੀਆਂ ਵੀ। ਬਾਬੇ ਦੀ ਬਾਣੀ ਦੇ ਨਸ਼ਤਰ ਤਿਖੇਰੇ, ਕੋਲ ਮਲਮ ਦੀਆਂ ਢੇਰੀਆਂ ਵੀ। ਔਰ ਬਾਬੇ ਦੀ ਬਾਣੀ ਸਿੱਧੀ ਤੇ ਸਾਦੀ, ਅਕਲਾਂ ਨੂੰ ਗੁੰਝਲਾਂ ਬਥੇਰੀਆਂ ਵੀ। ਬਾਬੇ ਦੀ ਬਾਣੀ ਸਿੱਧੀ ਤੇ ਸਾਦੀ, ਅਕਲਾਂ ਨੂੰ ਗੁੰਝਲਾਂ ਬਥੇਰੀਆਂ ਵੀ। ਔਰ ਬਾਬੇ ਦੀ ਬਾਣੀ ਜੀਵਨ ਦੀ ਦਾਤੀ, ਸਿਰ ਮੰਗਦੀ ਬਿਨ ਦੇਰੀਆਂ ਵੀ। ਬਾਬੇ ਦੀ ਬਾਣੀ ਜੀਵਨ ਦੀ ਦਾਤੀ, ਸਿਰ ਮੰਗਦੀ ਬਿਨ ਦੇਰੀਆਂ ਵੀ। ਔਰ ਬਾਬੇ ਦੀ ਬਾਣੀ ਉਸਤਾਦ ਬਣਾਈਆਂ ਮੈਂ ਜਿਹੀਆਂ ਕੁਝ ਚੇਰੀਆਂ ਵੀ। ਬਾਬੇ ਦੀ ਬਾਣੀ ਉਸਤਾਦ ਬਣਾਈਆਂ ਮੈਂ ਜਿਹੀਆਂ ਕੁਝ ਚੇਰੀਆਂ ਵੀ। ਤੇ ਇੱਕ ਕਈ ਵਾਰੀ ਬੰਦਾ ਥੋੜ੍ਹਾ ਜਿਹਾ ਉੱਚਾ ਵੀ ਬੋਲ ਜਾਂਦਾ ਜਿੱਥੇ ਮੌਕਾ। ਅੱਗੇ ਅੱਗੇ ਸੁੱਚੀ ਸੁਆਹ 'ਚ ਮਨ ਦਾ ਮੁਰਦਾ ਮਧੋਲਿਆ ਮੈਂ। ਜ਼ਫਰ ਸਾਹਿਬ, ਸੁੱਚੀ ਸੁਆਹ 'ਚ ਮਨ ਦਾ ਮੁਰਦਾ ਮਧੋਲਿਆ ਮੈਂ, ਔਰ ਨਿੱਤਰੀ ਨਦੀ 'ਚ ਤਨ ਦਾ ਘੱਟਾ ਘਚੋਲਿਆ। ਸੁੱਚੀ ਸੁਆਹ 'ਚ ਮਨ ਦਾ ਮੁਰਦਾ ਮਧੋਲਿਆ ਮੈਂ, ਔਰ ਨਿੱਤਰੀ ਨਦੀ 'ਚ ਤਨ ਦਾ ਘੱਟਾ ਘਚੋਲਿਆ ਮੈਂ। ਉਸ ਨੂੰ ਖ਼ਬਰ ਨਾ ਕਾਈ ਜਿਸ ਦੀ ਅਦਾ ਤੇ ਮਾਇਲ, ਉਸ ਨੂੰ ਖ਼ਬਰ ਨਾ ਕਾਈ ਜਿਸ ਦੀ ਅਦਾ ਤੇ ਮਾਇਲ, ਪਾਣੀ 'ਚ ਲਰਜ਼ਿਆ ਮੈਂ, ਪੌਣਾਂ 'ਚ ਡੋਲਿਆ ਮੈਂ। ਉਸ ਨੂੰ ਖ਼ਬਰ ਨਾ ਕਾਈ ਜਿਸ ਦੀ ਅਦਾ ਤੇ ਮਾਇਲ, ਪਾਣੀ 'ਚ ਲਰਜ਼ਿਆ ਮੈਂ, ਪੌਣਾਂ 'ਚ ਡੋਲਿਆ ਮੈਂ। ਔਰ ਕਦ ਕਿਧਰੇ ਮਲੰਗ ਬਣ ਕੇ ਬੁੱਲ੍ਹੇ 'ਚ ਨੱਚਿਆ ਮੈਂ, ਕਿਧਰੇ ਮਲੰਗ ਬਣ ਕੇ ਬੁੱਲ੍ਹੇ 'ਚ ਨੱਚਿਆ ਮੈਂ, ਉਹ ਕਿਧਰੇ ਨਿਸ਼ੰਗ ਹੋ ਕੇ ਬਾਬੇ 'ਚੋਂ ਬੋਲਿਆ ਮੈਂ। ਕਿਧਰੇ ਮਲੰਗ ਬਣ ਕੇ ਬੁੱਲ੍ਹੇ 'ਚ ਨੱਚਿਆ ਮੈਂ, ਕਿਧਰੇ ਨਿਸ਼ੰਗ ਹੋ ਕੇ ਬਾਬੇ 'ਚੋਂ ਬੋਲਿਆ ਮੈਂ। ਔਰ ਉੱਚਿਆਂ ਪਹਾੜਾਂ ਸੰਗ ਮੈਂ, ਇੱਕ ਸ਼ੇਰ ਦੀ ਨੌਈਅਤ ਕੁਛ ਦੇਖਣਾ ਕਿ ਉੱਚਿਆਂ ਪਹਾੜਾਂ ਸੰਗ ਮੈਂ ਕੀਤੀ ਗਿਆਨ ਗੋਸ਼ਟ, ਉੱਚਿਆਂ ਪਹਾੜਾਂ ਸੰਗ ਮੈਂ ਕੀਤੀ ਗਿਆਨ ਗੋਸ਼ਟ, ਗਹਿਰੇ ਸਮੁੰਦਰਾਂ ਸੰਗ ਦੁੱਖ ਸੁੱਖ ਫਰੋਲਿਆ ਮੈਂ। ਉੱਚਿਆਂ ਪਹਾੜਾਂ ਸੰਗ ਮੈਂ ਕੀਤੀ ਗਿਆਨ ਗੋਸ਼ਟ, ਉਹ ਗਹਿਰੇ ਸਮੁੰਦਰਾਂ ਸੰਗ ਦੁੱਖ ਸੁੱਖ ਫਰੋਲਿਆ ਮੈਂ। ਔਰ ਇੱਕ ਸ਼ੇਰ ਕਿ ਮੈਂ ਦੀਨ ਤੇ ਦੁਨੀ ਦਾ ਹੀਰਾ ਉਛਾਲ ਦਿੱਤਾ, ਮੈਂ ਦੀਨ ਤੇ ਦੁਨੀ ਦਾ ਹੀਰਾ ਉਛਾਲ ਦਿੱਤਾ, ਉਹ ਤੇਰੀਆਂ ਮੁਹੱਬਤਾਂ ਦਾ ਕੰਕਰ ਲੁਕੋ ਲਿਆ। ਮੈਂ ਦੀਨ ਤੇ ਦੁਨੀ ਦਾ ਹੀਰਾ ਉਛਾਲ ਦਿੱਤਾ, ਤੇਰੀਆਂ ਮੁਹੱਬਤਾਂ ਦਾ ਕੰਕਰ ਲੁਕੋ ਲਿਆ ਮੈਂ। ਔਰ ਓਨਾ ਸੰਜੋ ਲਿਆ ਜੇ ਜਿੰਨਾ ਕੁ ਸੱਚ ਲੱਗੇ, ਓਨਾ ਸੰਜੋ ਲਿਆ ਜੇ ਜਿੰਨਾ ਕੁ ਸੱਚ ਲੱਗੇ, ਉਹ ਬਾਕੀ ਮਿਟਾ ਦਿਆ ਜੇ ਜੋ ਕੁਫਰ ਤੋਲਿਆ ਮੈਂ, ਬਾਕੀ ਮਿਟਾ ਦਿਆ ਜੇ ਜੋ ਕੁਫਰ ਤੋਲਿਆ ਮੈਂ। Thank you.